ਹੁਸ਼ਿਆਰਪੁਰ ਦੇ ਹਲਕਾ ਸ਼ਾਮ 84 ਅਧੀਨ ਪਿੰਡ ਬਸੀ ਉਮਰਖਾਂ ਦੇ ਸਰਪੰਚ ਤੇ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਕਾਤਲਾਨਾ ਹਮਲਾ ਕਰਕੇ ਗੰਭੀਰ ਜ਼ਖਮੀ ਕੀਤਾ ਗਿਆ। ਜ਼ਖਮੀ ਹਾਲਤ ਵਿੱਚ ਪਿੰਡ ਦੇ ਸਰਪੰਚਾ ਤੇ ਉਸ ਦੀ ਪਤਨੀ ਨੂੰ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਵਿੱਚ ਇਲਾਜ ਲਈ ਭਰਤੀ ਕੀਤਾ ਗਿਆ ਹੈ। ਇਸ ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ। ਸਰਪੰਚ ਦਾ ਕਹਿਣਾ ਹੈ ਕਿ ਜਦੋਂ ਮੰਦਿਰ ਵਿੱਚ ਮੌਜੂਦ ਸੰਤਾਂ ਇਸ ਦੌਰਾਨ ਹਥਿਆਰਾਂ ਨਾਲ ਲੈਸ ਕੁਝ ਵਿਅਕਤੀ ਉੱਥੇ ਆਉਂਦੇ ਹਨ ਤੇ ਉਹਨਾਂ ਦੇ ਉੱਪਰ ਹਮਲਾ ਕਰਦੇ ਹਨ। ਉਨਾ ਕਿਹਾ ਕਿ ਇਹ ਸਭ ਕੁਝ ਸਾਫਕਾ ਕਾਂਗਰਸੀ ਵਿਧਾਇਕ ਪਵਨ ਕੁਮਾਰ ਆਦਿ ਆਦੀ ਸ਼ਹਿ ਤੇ ਹੋ ਰਿਹਾ ਹੈ ਇਸ ਮੌਕੇ ਤੇ ਪੁਲਿਸ ਵੱਲੋਂ ਇਰਾਦਾ ਕਤਲ ਦਾ ਮਾਮਲਾ ਦਰਜ ਕਰਕੇ ਪੜਤਾਲ ਸ਼ੁਰੂ ਕੀਤੀ ਗਈ ਹੈ ਇਸਰ 3 ਤਰੀਕ ਨੂੰ ਸਾਢੇ 6 ਵਜੇ ਮੈਨੂੰ ਸਾਡੇ ਜੋ ਪਿੰਡ ਦੇ ਹੈੱਡ ਗ੍ਰੰਥੀ ਸੀਗੇ ਉਹਨਾਂ ਦਾ ਮੈਨੂੰ ਫੋਨ ਆਇਆ ਤੁਸੀਂ ਛੇਤਰੀ ਗੁਰਦੁਆਰਾ ਸਾਹਿਬ ਇੱਥੇ ਪਹੁੰਚੋ ਜਦੋਂ ਮੈਂ ਉੱਥੇ ਜਾ ਕੇ ਦੇਖਿਆ ਉਹਨਾਂ ਨੇ ਜੋ ਮੈਨੂੰ ਦੱਸਿਆ ਉੱਥੇ ਗੁਰੂ ਦੀ ਗੋਲਕ ਵਿਗਾਰਾਂ ਨੂੰ ਉੱਥੇ ਜਾ ਕੇ ਛੇੜ ਛਾੜ ਕੀਤੀ ਗਈ ਸੀਗੀ ਜੋ ਉੱਥੇ ਫਲਾਵਰ ਪੇ ਪਲਾਸ ਉਹਨਾਂ ਨੂੰ ਵੀ ਅੱਗ ਲੱਗੀ ਹੋਈ ਸੀਗੀ ਤੇ ਜੋ ਸੀਗੀ ਮੋਮ ਦੀਆਂ ਕੈਂਡਲਾਂ ਨੂੰ ਕਾਫੀ ਮਾਤਰਾ ਵਿੱਚ ਉੱਥੇ ਪਿਘਲਾਇਆ ਗਿਆ ਸੀਗਾ ਤੇ ਜੋ ਗੋਲਕ ਸੀਗੀ ਉਹ ਪੂਰੀ ਕਾਲੀ ਹੋ ਚੁੱਕੀ ਸੀਗੀ ਤੇ ਉੱਥੇ ਕਾਫੀ ਖਲਾਰਾ ਮਤਲਬ ਮਿੱਟੀ ਵਗੈਰਾ ਕਾਫੀ ਖਿਲਰੀ ਹੋਈ ਸੀਗੀ ਉੱਥੇ ਉਹਦੇ ਗੋਲਕ ਦੇ ਵਿੱਚੋਂ ਪੈਸੇ ਵੀ ਚੋਰੀ ਕੀਤੇ ਗਏ ਸੀਗੇ ਤੇ ਲੰਮਸਾ ਉਹ ਤੋਂ ਬੜੀ ਮੁਸ਼ਕਲ ਨਾਲ ਸ਼ਾਇਦ ਮਹਾਰਾਜ ਦਾ ਸਰੂਪ ਉੱਥੇ ਬਚਿਆ ਆ ਤੇ ਉਥੇ ਮਤਲਬ ਅੱਗ ਲੱਗਣ ਦੇ ਚਾਂਸ ਕਾਫੀ ਜ਼ਿਆਦਾ ਸੀਗੇ ਉਥੇ ਬਚਾਅ ਹੋ ਗਿਆ ਬਟ ਉਥੇ ਜੋ ਜੋ ਪਲਾਸਟਿਕ ਦੇ ਫਲਾਵਰ ਸੀਗੇ ਉਥੇ ਉਹਨਾਂ ਨੂੰ ਅੱਗ ਲੱਗੀ ਸੀ ਮਤਲਬ ਉਥੇ ਹਾਂਜੀ ਫਿਰ ਜਦੋਂ ਆਪਾਂ ਉਹਨੂੰ ਪੁੱਛਿਆ ਗ੍ਰੰਤੀ ਸਾਹਿਬ ਨੂੰ ਕਿ ਕਿੱਦਾਂ ਉਹ ਕਹਿੰਦਾ ਜਦੋਂ ਮੈਂ ਇੱਥੇ ਆਇਆ ਸੀਗਾ ਤਾਂ ਇੱਥੇ ਸਾਡੇ ਹੀ ਪਿੰਡ ਦਾ ਇੱਕ ਬੰਦਾ ਆ ਅਮਰ ਸਿੰਘ ਉਹ ਇੱਥੇ ਬੈਠਾ ਸੀਗਾ ਜਦੋਂ ਉਹਨੂੰ ਪੁੱਛਿਆ ਸੀ ਮੈਂ ਕਿ ਤੂੰ ਇੱਥੇ ਕੀ ਕਰਦਾ ਉਹ ਕਹਿੰਦਾ ਮੈਂ ਇੱਥੇ ਸਫਾਈ ਕਰਦਾ ਤੇ ਫਿਰ ਉਹਨਾਂ ਨੇ ਉਹਨਾਂ ਨੂੰ ਸ਼ੱਕ ਪਿਆ ਜਦੋਂ ਉਹਨਾਂ ਨੇ ਦੇਖਿਆ ਤਾਂ ਉੱਥੇ ਗੁਰੂ ਦੀ ਗੋਲਕ ਵਗਾਰਾ ਸਾਰੀ ਕਾਲੀ ਹੋਈ ਪਈ ਸੀਗੀ ਅੱਗ ਲੱਗੀ ਹੋਈ ਸੀ ਉੱਥੇ ਫਿਰ ਉਹਨਾਂ ਨੇ ਤੀਫੇ ਮ फटाफट ਮੋਕੇ ਨੂੰ ਆਪਣਾ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਹਰਿਆਣਾ ਥਾਣੇ ਦੇ ਵਿੱਚ ਤੁਸੀਂ ਇੱਥੇ ਛੇਤੀ ਤੋਂ ਛੇਤੀ ਆ ਜਾਓ ਫਿਰ ਜਦੋਂ ਅਸੀਂ ਸਾਰਾ ਮਾਮਲਾ ਦੇਖਿਆ ਜਦੋਂ ਹੌਲੀ-ਹੌਲੀ ਸਾਨੂੰ ਪਤਾ ਲੱਗਦਾ ਗਿਆ ਮੰਦਰ 'ਚ ਵੀ ਚੋਰੀ ਹੋਈ ਆ ਪੀਰਾਂ ਦੀ ਮੰਜੇ ਦੇ ਵਿੱਚ ਚੋਰੀ ਹੋਈ ਆ ਤੇ ਨਾਲ ਦੇ ਕਿਸੇ ਘਰ ਵਿੱਚ ਉੱਥੇ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਚਾਰ ਜਗਾਵਾਂ ਤੇ ਇੱਕੋ ਰਾਤ ਦੇ ਵਿੱਚ ਸਿਰ ਚਾਰ ਚੋਰੀਆਂ ਕੀਤੀਆਂ ਗਈਆਂ ਜਦੋਂ ਪਿੰਡ ਦੇ ਜੋ ਜਿਸ ਬੰਦੇ ਨੇ ਇਹ ਗੁਨਾਹ ਕੀਤਾ ਸੀਗਾ ਅਸੀਂ ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਗਏ ਆ ਤਾਂ ਉਹਨਾਂ ਨੇ ਕਿਹਾ ਕਿ ਬੰਦਾ ਸਾਡਾ ਘਰ ਹੈ ਨਹੀਂ ਅਸੀਂ ਰਾਤ ਹੀ ਉਸ ਨੂੰ ਘਰੋਂ ਕੱਢ ਇੱਥੋਂ ਕੱਢ ਦਿੱਤਾ ਗਿਆ ਆ ਫਿਰ ਜਦੋਂ ਉਹ ਨਾਲ ਦੇ ਘਰ ਦੇ ਵਿੱਚ ਸਾਨੂੰ ਪਤਾ ਲੱਗਾ ਸ਼ੱਕ ਹੋਇਆ ਕਿ ਇੱਥੇ ਹੋ ਸਕਦਾ ਹੈ ਜੋ ਜੋ ਕੀ ਘਰ ਖਾਲੀ ਸੀਗਾ ਉਹ ਫਿਰ ਅਸੀਂ ਉਸ ਘਰ ਦੇ ਵਿੱਚ ਜਦੋਂ ਦੇਖਿਆ ਜਿੰਦੇ ਕੁੰਡੇ ਖੋਲ ਕੇ ਦੇਖਿਆ ਤਾਂ ਉਹ ਅੰਦਰ ਬੰਦਾ ਲੰਮਾ ਪਿਆ ਹੋਇਆ ਸੀਗਾ ਤੇ ਸ਼ਾਇਦ ਉਹ ਉਸ ਟਾਈਮ ਵੀ ਸਾਨੂੰ ਨਸ਼ੇ ਦੀ ਡੋਜ਼ ਵਿੱਚ ਬੰਦਾ ਲੱਗਾ ਹੋ ਤੇ ਜਦੋਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮੋਰੇ ਹੋ ਕੇ ਉਹਨੂੰ ਪੁੱਛਿਆ ਕਿ ਤੁਸੀਂ ਇਹਨੂੰ ਪੁੱਛੋ ਹੁਣ ਆਪਣੇ ਹਿਸਾਬ ਨਾਲ ਤੇ ਜਦੋਂ ਉਸ ਨੂੰ ਪੁੱਛਿਆ ਗਿਆ ਕਿ ਹਾਂ ਵੀ ਤੇਰੇ ਜੋ ਚਾਰ ਚੋਰੀਆਂ ਤੂੰ ਕੱਲੇ ਨਹੀਂ ਕੀਤੀਆਂ ਉਹ ਉਸਨੇ ਇੱਕ ਸਾਢੇ ਹੀ ਬੰਦਾ ਲੱਕੀ ਸਿੰਘ ਉਰਫ ਭਿੰਡੇ ਆ ਜਿਸ ਦਾ ਨਾਮ ਰਿਹਾ ਕਿ ਇਹ ਬੰਦਾ ਵੀ ਮੇਰੇ ਨਾਲ ਰਾਤ ਚੋਰੀ ਕਰਨ ਦੇ ਵਿੱਚ ਸ਼ਾਮਲ ਸੀ ਤੇ ਤੇ ਜਦੋਂ ਪੁਲਿਸ ਪ੍ਰਸ਼ਾਸਨ ਨੇ ਆਪਾਂ ਉੱਥੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਪਈ ਸੀਗੀ ਉਸ ਬੰਦੇ ਦਾ ਨਾਮ ਨਾਮੀਨੇਸ਼ਨ ਕੀਤਾ ਆ ਤੇ ਐਸਆਈ ਗੁਰਚਰਨ ਸਿੰਘ ਸਾਡੇ ਨਾਲ ਸੀਗਾ ਉਸ ਮੌਕੇ ਤੇ ਉਹ ਜਦੋਂ ਬਲਵੀਰ ਸਿੰਘ ਭਿੰਡੀ ਨੂੰ ਉੱਥੇ ਪੁੱਛਿਆ ਗਿਆ ਤਾਂ ਉੱਥੇ ਕਾਕਾ ਆ ਗਿਆ ਕਾਕੇ ਦੀਆਂ ਭੈਣਾਂ ਜੋ ਜੋ ਸੰਦੀਪ ਸਿੰਘ ਕਾਕਾ ਮੌਕੇ ਦਾ ਪੈਂਚ ਮੈਂਬਰ ਵੀ ਹੈਗਾ ਆ ਉਸਨੇ ਉਸ ਨੂੰ ਰੈਸਟ ਕਰਨ ਤੋਂ ਉਸਨੇ ਉਹਦੇ ਵਿੱਚ ਆਪਣਾ ਵਾਅਦਾ ਪਾਈ ਆ ਕਿ ਤੁਸੀਂ ਇਸ ਨੂੰ ਜੋ ਲੱਕੀ ਸਿੰਘ ਨੂੰ ਤੁਸੀਂ ਰੈਸਟ ਨਹੀਂ ਕਰ ਸਕਦੇ ਤੇ ਉਸ ਦੇ ਵਿੱਚ ਮੈਂ ਵੀ ਰਿਕਵੈਸਟ ਕੀਤੀ ਸੰਦੀਪ ਸਿੰਘ ਨੂੰ ਵੀ ਤੂੰ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਪਈ ਆ ਤੂੰ ਇਹਦੇ ਵਿੱਚ ਤੂੰ ਇਸ ਨੂੰ ਨਾ ਰੋਕ ਸਾਡੇ ਗੁਰੂ ਘਰ ਦੇ ਵਿੱਚ ਚੋਰੀਆਂ ਹੋਈਆਂ ਆ ਮੰਦਰ ਦੇ ਵਿੱਚ 골ਕਾਂ ਚੋਰੀ ਹੋਈਆਂ ਆ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਤੂੰ ਸਾਡੇ ਨਾਲ ਕੋਆਪਰੇਟ ਕਰ ਜੇ ਬੰਦਾ ਹੋਊਗਾ ਗਲਤ ਹੋਊਗਾ ਤਾਂ ਇਹ ਚੀਜ਼ ਨੂੰ ਪੁਲਿਸ ਪ੍ਰਸ਼ਾਸਨ ਦੇਖੋਗੀ ਠੀਕ ਹੈ ਇਹ ਇਹ ਮਾਮਲਾ ਆਪਣੇ ਆਪ ਹੀ ਹੈਂਡਲ ਹੋਊਗਾ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਦੇਖੋਗੇ ਪਰ ਉਸਨੇ ਕੋਈ ਉਸ ਦੀ ਮਤਲਬ ਸਾਡੀ ਕੋਈ ਵੀ ਉਸਨੇ ਆਪਣਾ ਗੱਲ ਨੂੰ ਮੰਨ ਨਹੀਂ ਹੈ ਜੀ ਤੇ ਇਹਨਾਂ ਨੇ ਗੁਰਚਰਨ ਜੋ ਏਐਸਏ ਸੀਗਾ ਉਸ ਦੇ ਕੱਪੜੇ ਪਾੜਨੇ ਸ਼ੁਰੂ ਕਰ ਦਿੱਤੇ ਖਿੱਚਾ ਤਾਂ ਨਹੀਂ ਕੀਤੀ ਤੁਸੀਂ ਇਹਨੂੰ ਛੱਡ ਦਿਓ ਇਹਨਾਂ ਨੇ ਮੌਕੇ ਤੇ ਜੋ ਲੱਕੀ ਸਿੰਘ ਸੀਗਾ ਉਸ ਨੂੰ ਗੁਰਚਰਨ ਨੂੰ ਫੜ ਕੇ ਉਸ ਨੂੰ ਫਰਾਰ ਕਰਾਤਾ ਤੂੰ ਇੱਥੋਂ ਦੌੜ ਜਾ ਤੇ ਮੌਕੇ ਤੇ ਜੋ ਵੀ ਸੀਗਾ ਫਿਰ ਉਸ ਨੂੰ ਮੈਂ ਖੁੱਦ ਪੁਲਿਸ ਜੋ ਬੰਦਾ ਸੀਗਾ ਉਸ ਨੂੰ ਜਾ ਕੇ ਛਡਵਾਇਆ ਕਿ ਤੁਸੀਂ ਤੁਸੀਂ ਐਦਾਂ ਨਾ ਕਰੋ ਵੀ ਸਰਕਾਰੀ ਅਫਸਰ ਹੈਗਾ ਆ ਇਸ ਨੂੰ ਤੁਸੀਂ ਛਡਵਾਇਆ ਕਰ ਹਾਂਜੀ ਕਿ ਤੁਸੀਂ ਐਦਾਂ ਬਤ ਕਹਿੰਦੇ ਸੀਗੇ ਕਿ ਦੋ ਜਣੇ ਸੀਗੇ ਉਹ ਸਰ ਦੋ ਜਣੇ ਸੀਗੇ ਇੱਕ ਬੰਦੇ ਨੇ ਨਾਲ ਉਹਨਾਂ ਦੇ ਵੀ ਉਹਨਾਂ ਨੇ ਵੀ ਹੈਲਪ ਕੀਤੀ ਬਟ ਉਹਨਾਂ ਨੇ ਨਾਲ ਲੱਗਦਾ ਉਹਨਾਂ ਨੇ ਵੀਡੀਓ ਵੀ ਕੈਪਚਰ ਕੀਤੀ ਮੌਕੇ ਦੀ ਠੀਕ ਹੈ ਜੀ ਹਾਂਜੀ ਉਹ ਮੌਕੇ ਦੀ ਸਾਰੀ ਵੀਡੀਓਗ੍ਰਾਫੀ ਜੀ ਹੈਗੀ ਆ ਇਹਨਾਂ ਨੇ ਜੋ ਮੌਕੇ ਤੇ ਦੋਸ਼ੀ ਸੀਗੇ ਸਾਰੇ ਫਰਵਾਰਤ ਉਹ ਇਹਨਾਂ ਨੇ ਜੋ ਵੀ ਸੀਗੇ ਸਾਰੇ ਦੌੜ ਗਏ ਉੱਥੋਂ ਜੋ ਸੀਗਾ ਮੇਨ ਬੰਦਾ ਅਮਰ ਸਿੰਘ ਸੀਗਾ ਉਹ ਉਹਨਾਂ ਨੇ ਗੱਡੀ 'ਚ ਸਿਗਾ ਉਸ ਟਾਈਮ ਉਹਨਾਂ ਦੀ ਚੇਤੇ ਹਾਂਜੀ ਤਾਂ ਫਿਰ ਤੁਹਾਡੇ ਕਿਦਾਂ ਸੱਟਾਂ ਲੱਗਿਆ ਉਸ ਤੋਂ ਬਾਅਦ ਕੀ ਹੋਇਆ ਜੀ ਤੁਹਾਡੇ ਤੇ ਤੁਸੀਂ ਕਹਿੰਦੇ ਖੰਡੇ ਕਰਪਾ ਦਾ ਨਾਮ ਲਾ ਕੀਤਾ ਜੀ ਇਸ ਘਟਨਾ ਤੋਂ ਬਾਅਦ ਜਦੋਂ ਪੁਲਿਸ ਪ੍ਰਸ਼ਾਸਨ ਥਾਣੇ ਚਲਾ ਗਿਆ ਉਸ ਨੂੰ ਲੈ ਕੇ ਅਮਰ ਸਿੰਘ ਨੂੰ ਉਸ ਤੋਂ ਬਾਅਦ ਅਸੀਂ ਸਾਰੀ ਜਗ੍ਹਾ ਦੇ ਵਿੱਚ ਫਿਰ ਆਪਾਂ ਮੰਦਰ ਦੇ ਵਿੱਚ ਗਏ ਮੰਦਰ ਦੇ ਵਿੱਚ ਕੈਮਰੇ ਲੱਗੇ ਹੋਏ ਹਨ ਜਦੋਂ ਅਸੀਂ ਮੰਦਰ ਦੇ ਵਿੱਚ ਉੱਥੇ ਕੈਮਰੇ ਚੈੱਕ ਕੀਤੇ ਰਿਕਾਰਡਿੰਗ ਸਾਰਾ ਕੁਝ ਹੀ ਦੇਖਿਆ ਉੱਥੇ ਇੱਕ ਦੋ ਬੰਦਿਆਂ ਦੀ ਐਕਟੀਵਿਟੀ ਸਾਨੂੰ ਲੱਗੀ ਆ ਜੋ ਅਮਰ ਸਿੰਘ ਸੰਗਾ ਉਹਦੀ ਐਕਟੀਵਿਟੀ ਪ੍ਰੋਪਰ ਉਹਦੇ ਵਿੱਚ ਨਜ਼ਰ ਆਈ ਅੰਦਰ ਗਿਆ ਉਹਨੇ ਗੋਲਕ ਚੱਕੀ ਦਿਖਾਈ ਦਿੱਤਾ ਆ ਉਹ ਸਾਰੀ ਅੱਧੇ ਅੱਧੇ ਪੌਣੇ ਘੰਟੇ ਦੀ ਐਕਟੀਵਿਟੀ ਜਦੋਂ ਅਸੀਂ ਨੋਟ ਕੀਤੀ ਇਸ ਟਾਈਮ ਦਾ ਲੰਬ ਸਮ ਟਾਈਮ ਸੀਗਾ 11:30 ਵਜੇ ਜਦੋਂ ਅਸੀਂ ਮੰਦਰ ਦੇ ਗੇਟ ਤੋਂ ਬਾਹਰ ਲੱਗੇ ਆਣ ਤੇ ਕਾਕਾ ਜੋ ਉਪ ਮੌਜੂਦਾ ਪੈਂਚਾ ਬਾਹਰੋਂ ਘਟੂ ਘਟ 16 17 ਬੰਦੇ ਉੱਥੇ ਬਾਹਰ ਖੰਡੇ ਤਲਵਾਰਾਂ ਲੈ ਕੇ ਖੜੇ ਸੀਗੇ ਤੇ ਉਹਨਾਂ ਨੇ ਜਦੋਂ ਸਾਡੇ ਉੱਪਰ ਨਾ ਸਾਨੂੰ ਕਿਹਾ ਕਿ ਤੁਸੀਂ ਬਾਹਰ ਨਿਕਲੋ ਤੁਹਾਨੂੰ ਅੱਜ ਜਾਨੋ ਮਾਰ ਦੇਣਾ ਕੁੱਟਣਾ ਮਾਰਨਾ ਆ ਅੱਜ ਅੱਜ ਤੁਹਾਨੂੰ ਜੀਣਾ ਨਹੀਂ ਛੱਡਣਾ ਹੈਗਾ ਫਿਰ ਸਾਡੇ ਦੋ ਤਿੰਨ ਬੰਦੇ ਜੋ ਕਰਨੈਲ ਸਿੰਘ ਸਿਗਾ ਜਾਂ ਇੱਕ ਰਜੀਵ ਆ ਭੁੰਗੇ ਤੋਂ ਉਹਨਾਂ ਨੇ ਉਹਨਾਂ ਨੂੰ ਪੁੱਛ ਗਏ ਜੀ ਕੀਤੀ ਵੀ ਹਾਂ ਵੀ ਤੁਸੀਂ ਦੱਸੋ ਯਾਰ ਤੁਸੀਂ ਐਦਾਂ ਨਾ ਕਰੋ ਇਹ ਤਾਂ ਇੱਕ ਸਾਡੇ ਗੁਰੂ ਘਰ ਦੇ ਵਿੱਚ ਚੋਰੀ ਹੋਈ ਅਸੀਂ ਉਹਦੀ ਇਨਕੁਆਰੀ ਚੱਲਦੀ ਪਈ ਆ ਜਦੋਂ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੇ ਉਹਨਾਂ ਦੀ ਵੀ ਕੋਈ ਗੱਲ ਨਹੀਂ ਮੰਨੀ ਤੇ ਫਿਰ ਮੇਰੀ ਵਾਈਫ ਨੇ ਵੀ ਮੈਨੂੰ ਰੋਕਿਆ ਕਿ ਤੁਸੀਂ ਨਾ ਜਾਓ ਮੈਂ ਕਹਿੰਦੇ ਐਦਾਂ ਤਾਂ ਕੁਝ ਨਹੀਂ ਲੱਗਾ ਹੋਣਾ ਅਸੀਂ ਤਾਂ ਕ ਇਨਵੈਸਟੀਗੇਸ਼ਨ ਚੱਲਦੇ ਉਹ ਆਪਣਾ ਕਰਦੇ ਪਏ ਆ ਤੇ ਜਦੋਂ ਮੈਂ ਬਾਹਰ ਨਿਕਲਿਆ ਇਹਨਾਂ ਨੇ ਮੇਤੇ ਉਸੇ ਟਾਈਮ ਹਮਲਾ ਸ਼ੁਰੂ ਕਰ ਦਿੱਤਾ। ਇਹ ਨਾਲ ਸੀਗੇ ਪਹਿਲਾਂ ਇਹਨਾਂ ਦੇ ਬਾਲ-ਬਾਲ ਖਿੱਚੇ ਨਾਲ ਇਹਨਾਂ ਨੂੰ ਵੀ ਕੁੱਟਿਆ ਮਾਰੇ ਉਹਨਾਂ ਨੇ ਕਾਫੀ ਫਿਰ ਉਹਨਾਂ ਕੋ ਬੜੀ ਮੁਸ਼ਕਲ ਨਾਲ ਛੁੱਟ ਕੇ ਇਹਨਾਂ ਨੇ ਜਦੋਂ ਮੈਂ ਡਿਗਿਆ ਹੋਇਆ ਸੀਗਾ ਇਹਨਾਂ ਨੇ ਮੈਨੂੰ ਥੋੜਾ ਕਵਰ ਕੀਤਾ ਆ ਕੇ ਕਿਸ ਪਾਰਟੀ ਤੋਂ ਤੁਸੀਂ ਸਰਪੰਚ ਹੋ? ਵੈਸੇ ਤਾਂ ਸਰ ਸਰਪੰਚ ਦੀ ਕੋਈ ਪਹਲਤੀ ਨਹੀਂ ਹੁੰਦੀ ਤੇ ਮੈਂ ਵੈਸੇ ਜੋ ਵੀ ਹੈਗੇ ਸਾਡੇ ਜਦੋਂ ਆਮ ਆਦਮੀ ਪਾਰਟੀ ਆਈ ਸੀਗੀ ਆਪਾਂ ਉਹਨਾਂ ਦੇ ਨਾਲ ਕਾਫੀ ਮਤਲਬ ਉਹਨਾਂ ਦੇ ਨਾਲ ਰਹੇ ਆ। ਜੋ ਵੀ ਹੈ ਸਾਨੂੰ ਸਾਨੂੰ ਬਹੁਤ ਵਧੀਆ ਗਰੰਟਾ ਵੀ ਦਿੱਤੀਆਂ ਜੋ ਸਾਡਾ ਪਿੰਡ ਨੂੰ ਕਾਫੀ ਡਿਵੈਲਪਮੈਂਟ ਵੀ ਕਰਵਾਇਆ ਆਪਾਂ ਹਾਂਜੀ ਤੇ ਹੁਣ ਕੀ ਕਾਰਵਾਈ ਕੀਤੀ ਹੈ ਜੀ ਪੁਲਿਸ ਨੇ ਪੁਲਿਸ ਨੇ ਸਰ ਅਸੀਂ ਜੋ ਵੀ ਪ੍ਰਸ਼ਾਸਨ ਨੇ ਫਿਲਹਾਲ ਤਾਂ ਜੋ ਵੀ ਹੈ ਕਾਰਵਾਈ ਚੱਲਦੀ ਪਈ ਹੈ ਸਾਰਾ ਕੁਝ ਅਪ ਅਪ ਦੇਖਦੇ ਪਈ ਆ ਆਪਾਂ ਜੋ ਵੀਡੀਓ ਦੇ ਵਿੱਚ ਜੋ ਵੀ ਸੀਗੇ ਜਿਨ੍ਹਾਂ ਨੇ ਵਾਰ ਕੀਤਾ ਮੇਰੇ ਨੂੰ ਕੁੱਟਮਾਰ ਕੀਤੀ ਆ ਆਪਾਂ ਸਾਰੇ ਪੁਲਿਸ ਨੂੰ ਦੱਸ ਦਿੱਤਾ ਕਿ ਇਹਨਾਂ ਦੇ ਜਿੰਨੇ ਕੇ ਮੈਨੂੰ ਨਾਮਾਂ ਦਾ ਪਤਾ ਸੀਗਾ ਜੋ ਬਾਈਫੇਸ ਮੈਂ ਇਹਨਾਂ ਨੂੰ ਜਾਣਦਾ ਸੀਗਾ ਉਹ ਸਾਰੇ ਮੈਂ ਨਾਮ ਆਪਣੇ ਨੋਟ ਕਰਵਾ ਦਿੱਤੇ ਪੁਲਿਸ ਪ੍ਰਸ਼ਾਸਨ ਨੂੰ ਇਹ ਰੋਜ਼ ਇਹ ਸਰਪੰਚ ਸਾਹਿਬ ਕੀ ਮੰਗ ਕਰਦੇ ਹੋ ਤੁਸੀਂ ਫਿਰ ਮੈਂ ਸਿਰਫ ਇਹ ਹੀ ਪ੍ਰਸ਼ਾਸਨ ਨੂੰ ਮੰਗ ਕਰਦਾ ਜੋ ਮੇਰੀ ਇਹਨਾਂ ਨੇ ਗੋਟਮਾਰ ਕੀਤੀ ਹੈ ਗੁਰੂ ਘਰ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ ਪ੍ਰਸ਼ਾਸਨ ਨੂੰ ਮੈਂ ਇਹ ਹੀ ਮੰਗ ਕਰਦਾ ਇਹਨਾਂ ਤੇ ਸਖਤ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਦੁਬਾਰਾ ਐਦਾਂ ਦਾ ਕ੍ਰਾਈਮ ਨਾ ਮਤਖੋਬ ਹੀ ਪਿੰਡ ਦੇ ਵਿੱਚ ਮੈਂ ਇਹ ਹੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਜੀ ਕਿਸ ਪਾਰਟੀ ਦਾ ਸਬੰਧ ਰਿਹਾ ਤੇ ਇਹਦੇ ਦੂਸਰੇ ਗੁੰਡੇ ਲੋਗ ਹੈ ਇਹ ਸਰ ਜੋ ਸੰਦੀਪ ਸਿੰਘ ਕਾਕਾ ਆ ਇਹ ਆਦੀਆ ਸਾਹਿਬ ਦਾ ਜੋ ਸਾਡੇ ਐਕਐਮਐਲ ਆਦੀਆ ਜੀ ਹੈਗੇ ਉਹਨਾਂ ਦਾ ਰਾਈਟ ਹੈਂਡ ਆ ਉਹ ਹਮੇਸ਼ਾ ਹੀ ਆਦੀਆ ਸਾਹਿਬ ਇਹਨਾਂ ਨੂੰ ਬੈਕਅਪ ਤੇ ਸਪੋਰਟ ਕਰਦੇ ਆ ਸਰ ਜੈਨੂਅਲ ਜੀ ਗੱਲ ਆ ਤੁਸੀਂ ਮੰਨ ਸਕਦੇ ਏਸ ਗੱਲ ਨੂੰ ਕਿ ਇੱਕ ਬੰਦਾ ਸ਼ਰਿਆਮ ਖੰਡੇ ਲੈ ਕੇ ਉਹਨੇ ਵਾਰ ਕੀਤਾ ਡੇ ਟਾਈਮ ਦੇ ਵਿੱਚ ਕਿ ਸਿਰ ਮੇਰੇ ਸਰਪੰਚ ਦੇ ਅਹੁਦੇ ਦੇ ਉੱਪਰ ਵੀ ਇਹਨੇ ਇਹਨਾਂ ਉਹ ਕਹ ਲੋ ਕਿ ਉਹਦੇ ਖੰਡਿਆ ਦੇ ਵਾਰ ਕੀਤੇ ਜਾਣਾ ਵਾਈਫ ਨੂੰ ਮੇਰੀ ਨੂੰ ਕੁੱਟਿਆ ਗਿਆ ਠੀਕ ਹੈ ਇਨਾ ਹਮੇਸ਼ਾ ਮਤਲਬ ਉਹਨੇ ਪੁਲਿਸ ਦੀ ਵਰਦੀ ਪਾੜੀ ਆ ਉਸ ਬੰਦੇ ਦੀ ਕੋਈ ਆਮ ਬੰਦਾ ਚੀਜ਼ਾਂ ਨਹੀਂ ਕਰ ਸਕਦਾ ਉਹ ਬੰਦਾ ਬਹੁਤ ਹੀ ਵੱਡਾ ਗੈਂਗਸਟਰ ਆ ਮੈਂ ਆਦੀਆ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਮੰਨੋ ਚਾਹੇ ਨਾ ਮੰਨੋ ਇਹ ਸੱਚਾਈ ਤੁਹਾਨੂੰ ਮੰਨਣੀ ਪੈਣੀ ਹੈ ਜੀ ਇਹ ਇਹ ਤੁਹਾਡੀ ਹੀ ਸ਼ਹਿ ਦੇ ਨਾਲ ਤੁਹਾਡੀ سپورਟ ਦੇ ਨਾਲ ਇਹ ਸਾਰਾ ਕੰਮ ਹੋ ਰਿਹਾ ਹੈ ਮੈਂ ਫਿਰ ਵੀ ਤੁਹਾਨੂੰ ਬਾਰ ਇਹੀ ਕਹੂੰਗਾ ਜੀ ਸਭ ਤੁਸੀਂ ਇਸ ਸੱਚ ਨੂੰ ਨਹੀਂ ਬਦਲ ਸਕਦੇ ਇਹ ਤੁਹਾਨੂੰ ਸੱਚ ਮੰਨਣਾ ਹੀ ਪੈਣਾ ਇਸ ਗੱਲ ਦਾ ਇਹ ਤੁਹਾਡੀ ਸਪੋਰਟ ਨਾ ਹੋ ਰਹੀ ਜੋ ਗੰਦ ਪਿਆ ਇਹ ਜੋ ਚੋਰੀਆਂ ਹੋਈਆਂ ਜਿਹੜਾ ਇਹਨਾਂ ਨੂੰ ਸ਼ਹਿ ਮਿਲੀ ਆ ਇਹ ਸਾਰੇ ਪਿੰਡ ਨੇ ਜੋ ਵੀ ਇੱਥੇ ਹੈਗੇ ਮਹੱਲੇ ਦੇ ਜਿਨ੍ਹਾਂ ਨੇ ਕ੍ਰਾਈਮ ਕੀਤਾ ਨਾ ਇਹ ਸੰਦੀਪ ਸਿੰਘ ਕਾਕੇ ਦੀ ਸਪੋਰਟ ਦੇ ਵਿੱਚ ਸਾਰਾ ਕੁਝ ਹੀ ਹੋਇਆ ਐਮ ਇਨੀ ਪੁਲਿਸ ਦੀਆਂ ਵਰਦੀਆਂ ਫਾੜਦੀਆਂ ਹੁੰਦੀਆਂ ਉਸ ਜੋ ਉਹਨੇ ਆਪਣੀ ਸਿਕ ਪੁਲਿਸ ਪ੍ਰਸ਼ਾਸਨ ਸੀਗੀ ਆਪਣੀ ਡਿਊਟੀ ਕਰ ਰਹੀ ਸੀਗੀ ਉਹਦੀ ਵਰਦੀ ਪਾੜੀ ਗਈ ਉਹਦੇ ਦਾ ਸਕਾਲਰ ਖਿੱਚਿਆ ਗਿਆ ਉਸ ਦੇ ਵਿੱਚ ਮੈਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦਾ ਜਿਹੜੇ ਇਦਾਂ ਦੇ ਗੁੰਡੇ ਬੰਦੇ ਆ ਨਾ ਤੇ ਸਖਤ ਤੋਂ ਸਖਤ ਆਪਣੀ ਕਾਰਵਾਈ ਕਰਕੇ ਇਹਨਾਂ ਨੂੰ ਜੇਲਾ ਵਿੱਚ ਸਿੱਟਿਆ ਜਾਵੇ ਤਾਂ ਕਿ ਸਾਰੀ ਜ਼ਿੰਦਗੀ ਜੇਲਾ 'ਚ ਇਹ ਬੰਦੇ ਜਾ ਕੇ ਸੜਨ ਇਹ। ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ।